ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਤੋਹਫਾ ਹੁੰਦਾ ਹੈ ਮਾਪਿਆਂ ਦਾ ਸਮਾਂ। ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਗੈਜਟਸ, ਸਕਰੀਨ ਟਾਈਮ ਤੇ ਦੌੜਾਂ ਨੇ ਸਾਡੇ ਰਿਸ਼ਤੇ ਕਿਤੇ ਪਿੱਛੇ ਛੱਡ ਦਿੱਤੇ ਨੇ। ਪਰ ਯਾਦ ਰੱਖੋ, ਬੱਚਾ ਜੋ ਵੀ ਬਣੇਗਾ, ਉਸ ਦੀ ਮਿਹਨਤ ਦੇ ਵਿੱਚ ਮਾਪਿਆਂ ਦਾ ਪਿਆਰ ਤੇ ਮਾਪਿਆਂ ਦੀ ਮਿਹਨਤ ਜ਼ਰੂਰ ਨਜ਼ਰ ਆਵੇਗੀ। ਰੋਜ਼ ਦੇ 24 ਘੰਟਿਆਂ ਦੇ ਵਿੱਚੋਂ ਅਗਰ 15 ਮਿੰਟ ਵੀ ਅਸੀਂ ਆਪਣੇ ਬੱਚੇ ਨੂੰ ਦੇਣ ਲੱਗ ਜਾਈਏ, ਤਾਂ ਉਸ ਦੇ ਮਨ ਦੇ ਵਿੱਚ ਇੱਕ ਰੋਸ਼ਨੀ ਵਾਲਾ ਉਜਾਲਾ ਹੋ ਜਾਵੇਗਾ। ਅਸੀਂ ਖਿਡੌਣੇ ਦੇ ਸਕਦੇ ਹਾਂ, ਪੈਸਾ ਦੇ ਸਕਦੇ ਹਾਂ, ਪਰ ਜੋ ਵਕਤ ਗੁਜ਼ਰ ਗਿਆ, ਉਹ ਵਾਪਸ ਨਹੀਂ ਦੇ ਸਕਦੇ। ਬੱਚਿਆਂ ਨਾਲ ਗੱਲ ਕਰਨੀ, ਸਮਾਂ ਬਿਤਾਉਣਾ, ਇਹੀ ਇੱਕ ਅਸਲੀ ਜ਼ਿੰਦਗੀ ਹੈ। ਅੱਜ ਤੋਂ ਇੱਕ ਵਾਅਦਾ ਕਰਦੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਦਾ ਸਭ ਤੋਂ ਕੀਮਤੀ ਸਮਾਂ ਉਹਨਾਂ ਨੂੰ ਦਵਾਂਗੇ ਜੋ ਸਾਡੇ ਆਉਣ ਵਾਲੇ ਭਵਿੱਖ ਨੇ। ਕੀ ਤੁਸੀਂ ਇਹ ਵਾਅਦਾ ਮੇਰੇ ਨਾਲ ਕਰਦੇ ਆ? ਅਗਰ ਕਰਦੇ ਆ ਤਾਂ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ ਤੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।